ਸਭ ਤੋਂ ਵੱਧ ਕਿਤੇ ਨਾ ਕਿਤੇ ਜੇ ਠੱਗੀਆਂ ਟਰੈਵਲ ਏਜੰਟਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਤੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੀ ਜ਼ਿਆਦਾਤਰ ਕੀਤੀਆਂ ਜਾਂਦੀਆਂ। ਕਿੰਨੇ ਪੈਸੇ ਸੀ ਤੁਹਾਡੇ?
1 ਲੱਖ ਰੁਪਈਆ ਜੀ।
ਸਾਰੇ ਮਿਲ ਗਏ ਆ?
ਹਾਂਜੀ, ਸਾਰੇ ਮਿਲ ਗਏ।
ਕੋਈ ਰੱਖਿਆ ਤਾਂ ਨਹੀਂ ਪੈਸਾ?
ਇਹ ਵਿਆਜੀ ਚੁੱਕ ਕੇ ਦਿੱਤੇ ਸੀ। ਪੈਲੀ ਸਾਰੀ ਹੈਗੀ, ਅੱਧਾ ਕੁ ਕਿੱਲਾ ਹੀ ਹੈ।
ਹੁਣ ਇਸ ਤੋਂ ਬਾਅਦ ਕੀ ਕਰ ਰਹੇ ਹੋ? ਫੇਰ ਕਿਸੇ ਏਜੰਟ ਨੂੰ ਪੈਸੇ ਦੇ ਕੇ ਜਾਣਾ ਬਾਹਰ?
ਬਾਅਦ ਇੱਕ ਤੇ ਕੰਨਾਂ ਨੂੰ ਹੱਥ ਲਵਾ ਦਿੱਤੇ ਏਜੰਟਾਂ ਨੇ। 4 ਮਹੀਨੇ ਹੋ ਗਏ ਸਾਨੂੰ ਮੁਫਤ ਦਾ ਵਿਆਜ ਪੈ ਗਿਆ ਤੇ ਗੇੜੇ ਚੰਡੀਗੜ੍ਹ ਦੇ ਚਾਰ ਮਾਰਤੇ ਅਸੀਂ। ਚੌਵਾਂ ਗੇੜਿਆਂ ਦੇ ਵਿੱਚ ਸਾਨੂੰ ਕੁਝ ਨਹੀਂ ਹਾਸਲ ਹੋਇਆ। ਹੁਣ ਤੁਸੀਂ ਆਏ ਤੇ ਪੈਸੇ ਦਵਾਏ ਸਾਨੂੰ, ਨਹੀਂ ਤੇ ਸਾਨੂੰ ਇਹਨਾਂ ਨੇ ਪੈਸੇ ਦੇਣੇ ਨਹੀਂ ਸੀ ਜੇ ਤੁਸੀਂ ਨਾ ਹੁੰਦੇ ਤੇ।
ਇਹ ਕੀ ਆਂਦੇ ਸੀ ਤੁਹਾਨੂੰ ਜਦੋਂ ਆਉਂਦੇ ਸੀ ਤੁਸੀਂ?
ਇਹ ਆਂਦੇ ਸੀ ਕਿ ਬਸ ਤੁਹਾਡੀ ਫੇਰ ਟਿਕਟ ਕਰਾ ਦਿੰਦੇ ਆ, ਤੁਹਾਡਾ ਵੀਜ਼ਾ ਵਧਾ ਦਿੰਦੇ ਆ, ਤੁਹਾਨੂੰ ਉਹ ਕਰ ਦਿੰਦੇ, ਤੁਹਾਨੂੰ ਆਹ ਕਰ ਦਿੰਦੇ ਆ। ਬਸ ਇਹ ਇਸੇ ਚੱਕਰਾਂ 'ਚ ਹੀ ਰੱਖਿਆ ਇਹਨਾਂ ਨੇ ਸਾਨੂੰ। ਅਸੀਂ ਨਹੀਂ, ਅਸੀਂ ਘਰੇ ਕੰਮ ਕਰ ਲਾਂਗੇ, ਇੱਥੇ ਕੋਈ ਆਪਣਾ ਮਾੜਾ ਮੋਟਾ ਹੋਰ ਦੋ ਡੰਗਰ ਰੱਖ ਲਾਂਗੇ, ਪਰ ਬਾਹਰ ਨਹੀਂ ਘਲਾਉਣਾ।
ਸਾਡੇ ਜੇ ਭਰਾਵਾਂ ਨਾਲ ਕਿਸੇ ਨਾਲ ਧੱਕਾ ਹੁੰਦਾ, ਉੱਥੇ ਸਾਰਿਆਂ ਨੂੰ ਖੜਨਾ ਚਾਹੀਦਾ। ਇੱਕ ਤਾਂ ਆਪਾਂ ਪੈਸੇ ਗਵਾ ਲੈਨੇ, ਫਿਰ ਟੈਨਸ਼ਨ ਆ ਜਾਂ ਮੁੜ ਕੇ ਕੱਲ ਨੂੰ ਕੋਈ ਨਾ ਕੋਈ ਸਾਡਾ ਧੀ ਪੁੱਤ ਸੁਸਾਈਡ ਕਰ ਲੈਂਦਾ। ਆਪਾਂ ਇੱਥੇ ਹੀ ਕੋਈ ਨਾ ਕੋਈ ਕੰਮ ਕਾਰਜ ਕਰ ਲਈਏ। ਪਿਛਲੇ ਮਹੀਨੇ ਵੀ ਆਪਾਂ ਚੰਡੀਗੜ੍ਹ ਉੱਥੋਂ ਰੁਦਰਾਕਸ਼ ਵਾਲਿਆਂ ਤੋਂ ਪੈਸੇ ਲਏ, 8 ਲੱਖ ਰੁਪਈਆ ਉਹਨਾਂ ਤੋਂ ਕਢਵਾਇਆ। ਉਹ ਏਜੰਟਾਂ ਕੋਲੋਂ ਪਹਿਲੀ ਗੱਲ ਤਾਂ ਗਏ ਪੈਸੇ ਮੁੜਦੇ ਨਹੀਂ, ਜੇ ਮੁੜਦੇ ਆ ਤੇ ਪੂਰੇ ਨਹੀਂ ਮੁੜਦੇ। ਜੇ ਵੀ ਆਪਾਂ ਪੈਸੇ ਲਏ ਤੇ ਛੱਤਰ ਨਾਲ ਲਏ ਨਹੀਂ, ਪੈਸੇ ਦਿੰਦੇ ਨਹੀਂ ਸੀ ਅਗਲੇ। ਬਾਈ ਜੀ, ਤੁਹਾਡੇ ਕੋਲੋਂ ਕੋਈ ਖਰਚਾ ਲਿਆ ਹੋਵੇ, ਅਸੀਂ ਚਾਹ ਪਾਣੀ ਪੀਤਾ ਹੋਵੇ ਜਾਂ ਰੋਟੀ?
ਨਹੀਂ ਜੀ ਨਹੀਂ, ਸਾਡੇ ਕੋਲੋਂ ਕੋਈ ਇਹਨਾਂ ਨੇ ਚਾਹ ਪਾਣੀ ਤੱਕ ਨਹੀਂ ਪੀਤਾ। ਚਾਹ ਤੇ ਬਹੁਤ ਦੂਰ ਦੀ ਗੱਲ ਹੈ, ਪਾਣੀ ਵੀ ਨਹੀਂ ਪੀਤਾ।
ਤੇ ਫਿਰ ਵੀ ਏਜੰਟਾਂ ਜੁੰਟਾਂ ਵੱਲ ਪੈਸੇ ਹੈਗੇ ਆ, ਕਰੜੇ ਹੱਥੀ ਜੁੱਤੀ ਹੋ ਲੈ ਕੇ ਦਾਲੇ ਹੋ ਜਾ ਕਰੋ ਅਗਲੇ ਦੇ, ਉਹਨਾਂ ਦੀ ਕੀ ਹਸਤੀ ਪੈਸੇ ਨਾ ਦੇਣ।
ਬਾਈ ਜੀ, ਸਤਿ ਸ੍ਰੀ ਅਕਾਲ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜਾ ਨੌਜਵਾਨਾਂ ਦੇ ਮਨਾਂ ਦੇ ਵਿੱਚ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਰੁਝਾਨ ਜਾਣ ਦਾ ਬਣਿਆ ਹੋਇਆ ਏ ਤੇ ਇਸੇ ਦੇ ਵਿੱਚ ਬਹੁਤ ਸਾਰੇ ਅਜਿਹੇ ਨੌਜਵਾਨ ਤੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਕੋਲੇ ਕਿੱਲਾ ਡੇਢ ਕਿੱਲਾ ਜ਼ਮੀਨ ਹੈ ਤੇ ਉਹ ਏਜੰਟ ਉਹ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਟਰੈਵਲ ਏਜੰਟਾਂ ਦੇ ਸ਼ਿਕੰਜੇ ਦੇ ਵਿੱਚ ਫਸ ਜਾਂਦੇ ਨੇ। ਤੇ ਅਜਿਹੇ ਦੇ ਵਿੱਚ ਇੱਕ ਪਰਿਵਾਰ ਜੋ ਕਿ ਸ੍ਰੀ ਤਰਨਤਾਰਨ ਸਾਹਿਬ ਦੇ ਨਾਲ ਸੰਬੰਧ ਰੱਖਦਾ ਹੈ, ਭਰੋਵਾਲ ਪਿੰਡ ਤੋਂ ਆਏ ਨੇ ਤੇ ਇਹਨਾਂ ਦਾ ਜਿਹੜਾ 1 ਲੱਖ ਰੁਪਇਆ ਸੀ ਇਹਨਾਂ ਨੇ ਏਜੰਟਾਂ ਨੂੰ ਦਿੱਤਾ ਹੋਇਆ ਸੀ। ਤਕਰੀਬਨ 4 ਮਹੀਨਿਆਂ ਤੋਂ ਨਾ ਵੀਜ਼ਾ ਆ ਰਿਹਾ ਸੀ ਤੇ ਨਾ ਹੀ ਪੈਸੇ ਵਾਪਸ ਦਿੱਤੇ ਜਾ ਰਹੇ ਸਨ। ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਬਾਈ ਪ੍ਰਵਿੰਦਰ ਗਿੱਲ ਨੂੰ ਲੈ ਕੇ ਤੇ ਅਸੀਂ ਇਹਨਾਂ ਦੇ ਅੱਜ ਜਿਹੜਾ 17 ਸੈਕਟਰ ਡੀ ਦੇ ਵਿੱਚ ਇੱਕ ਨਿੱਜੀ immigration ਹੈ, ਉਹਨਾਂ ਤੋਂ ਪੈਸੇ ਜਿਹੜਾ ਹੈ ਲੈ ਕੇ ਦਿੱਤੇ ਆ। ਤਾਂ ਪਰਿਵਾਰ ਦੇ ਨਾਲ ਗੱਲ ਕਰਦੇ ਆ, ਫਿਰ ਬਾਈ ਗਿੱਲ ਦੇ ਨਾਲ ਕਰਾਂਗੇ। ਬਾਈ, ਕਿੰਨੇ ਪੈਸੇ ਸੀ ਤੁਹਾਡੇ?
1 ਲੱਖ ਰੁਪਈਆ ਜੀ।
ਸਾਰੇ ਮਿਲ ਗਏ ਆ?
ਹਾਂਜੀ, ਸਾਰੇ ਮਿਲ ਗਏ।
ਕੋਈ ਰੱਖਿਆ ਤਾਂ ਨਹੀਂ ਪੈਸਾ?
ਨਹੀਂ ਜੀ।
ਬਾਈ ਜੀ, ਕਿੰਨੇ ਪੈਸੇ ਸੀ?
1 ਲੱਖ ਰੁਪਈਆ ਇਹ।
ਤੁਸੀਂ ਪੈਸੇ ਇਹ ਜਿਹੜਾ 1 ਲੱਖ ਦੀ ਅਮਾਉਂਟ ਸੀਗੀ ਕਿੱਥੋਂ ਦਿੱਤੀ ਫਿਰ?
ਇਹ ਵਿਆਜੀ ਚੁੱਕ ਕੇ ਦਿੱਤੇ ਸੀ।
ਪੈਲੀ ਕਿੰਨੀ ਹੈ ਤੁਹਾਡੇ ਕੋਲੇ?
ਪੈਲੀ ਸਾਰੀ ਹੈਗੀ, ਅੱਧਾ ਕੁ ਕਿੱਲਾ ਹੀ ਹੈ।
ਤੁਹਾਨੂੰ ਕਿਉਂ ਲੱਗਾ ਕਿ ਵਿਆਜੀ ਚੁੱਕ ਕੇ ਏਜੰਟ ਨੂੰ ਪੈਸੇ ਦੇਣੇ ਚਾਹੀਦੇ?
ਸਾਨੂੰ ਇਹ ਸੀ ਸਾਡਾ ਬੱਚਾ ਕਿਤੇ ਟਿਕਾਣੇ ਲੱਗ ਜੇ, ਕਿ ਵੀ ਕਮਾਊਗਾ ਤੇ ਚੱਲ ਘਰ ਘਲਾਊਗਾ ਤੇ ਦੂਜਿਆਂ ਦਾ ਵੀ ਸੋਚੂਗਾ ਤੇ ਚੱਲ ਇਹ ਤੋਂ ਛੋਟਾ ਵਾ ਵੀ ਉਹ ਮੁੜ ਕੇ ਲੈ ਜਾਊਗਾ ਬਾਹਰ।
ਹੁਣ ਇਸ ਤੋਂ ਬਾਅਦ ਕੀ ਕਰ ਰਹੇ ਹੋ? ਫੇਰ ਕਿਸੇ ਏਜੰਟ ਨੂੰ ਪੈਸੇ ਦੇ ਕੇ ਜਾਣਾ ਬਾਹਰ?
ਇਹ ਤੋਂ ਬਾਅਦ ਇੱਕ ਤੇ ਕੰਨਾਂ ਨੂੰ ਹੱਥ ਲਵਾ ਦਿੱਤੇ ਏਜੰਟਾਂ ਨੇ। 4 ਮਹੀਨੇ ਹੋ ਗਏ ਸਾਨੂੰ ਮੁਫਤ ਦਾ ਵਿਆਜ ਪੈ ਗਿਆ ਤੇ ਗੇੜੇ ਚੰਡੀਗੜ੍ਹ ਦੇ ਚਾਰ ਮਾਰਤੇ ਅਸੀਂ। ਚੌਵਾਂ ਗੇੜਿਆਂ ਦੇ ਵਿੱਚ ਸਾਨੂੰ ਕੁਝ ਨਹੀਂ ਹਾਸਲ ਹੋਇਆ। ਹੁਣ ਤੁਸੀਂ ਆਏ ਤੇ ਪੈਸੇ ਦਵਾਏ ਸਾਨੂੰ, ਨਹੀਂ ਤੇ ਸਾਨੂੰ ਇਹਨਾਂ ਨੇ ਪੈਸੇ ਦੇਣੇ ਨਹੀਂ ਸੀ ਜੇ ਤੁਸੀਂ ਨਾ ਹੁੰਦੇ ਤੇ।
ਇਹ ਕੀ ਆਂਦੇ ਸੀ ਤੁਹਾਨੂੰ ਜਦੋਂ ਆਉਂਦੇ ਸੀ ਤੁਸੀਂ?
ਇਹ ਆਂਦੇ ਸੀ ਕਿ ਬਸ ਤੁਹਾਡੀ ਫੇਰ ਟਿਕਟ ਕਰਾ ਦਿੰਦੇ ਆ, ਤੁਹਾਡਾ ਵੀਜ਼ਾ ਵਧਾ ਦਿੰਦੇ ਆ, ਤੁਹਾਨੂੰ ਉਹ ਕਰ ਦਿੰਦੇ, ਤੁਹਾਨੂੰ ਆਹ ਕਰ ਦਿੰਦੇ ਆ। ਬਸ ਇਹ ਇਸੇ ਚੱਕਰਾਂ 'ਚ ਹੀ ਰੱਖਿਆ ਇਹਨਾਂ ਨੇ ਸਾਨੂੰ।
ਅੱਛਾ।
ਸਾਡਾ ਉਧਰੋਂ 1500-1600 ਰੁਪਈਆ ਲੱਗਦਾ ਤਰਨਤਾਰਨ ਆਉਣ ਦਾ ਇੱਥੋਂ ਤੱਕ ਦਾ।
ਸਾਰਾ ਖਰਚਾ ਜਾਣ ਆਉਣ ਦਾ। ਚੌਥਾ ਚੱਕਰ ਅਸੀਂ ਮਾਰ ਦਿੱਤਾ ਤੇ ਜਿਹੜਾ ਸਾਨੂੰ ਵਿਆਜ ਪੈ ਗਿਆ ਉਹ ਵੱਖਰਾ, ਤੇ ਸਾਡੀ ਗੱਲ ਕਿਸੇ ਪਾਸੇ ਵੀ ਨਹੀਂ ਲੱਗੀ।
ਮਤਲਬ ਹੁਣ ਸੰਤੁਸ਼ਟੀ ਆ, ਉਹ ਨਾ ਤੁਸੀਂ ਕਿਸੇ ਏਜੰਟ ਨੂੰ ਪੈਸੇ ਦੇਣੇ ਤੇ ਨਾ ਹੀ ਬਾਹਰ ਜਾਣ ਦਾ ਕੋਈ
ਨਹੀਂ, ਅਸੀਂ ਨਹੀਂ, ਅਸੀਂ ਘਰੇ ਕੰਮ ਕਰ ਲਾਂਗੇ, ਇੱਥੇ ਕੋਈ ਆਪਣਾ ਮਾੜਾ ਮੋਟਾ ਹੋਰ ਦੋ ਡੰਗਰ ਰੱਖ ਲਾਂਗੇ, ਪਰ ਬਾਹਰ ਨਹੀਂ ਘਲਾਉਣਾ।
ਠੀਕ ਹੈ, ਠੀਕ। ਗਿੱਲ ਬਾਈ, ਅੱਜ ਸਭ ਤੋਂ ਪਹਿਲਾਂ ਤੇ ਤੁਹਾਡਾ thank you ਬਣਦਾ ਕਿ ਆਪਣਾ ਫਰਜ਼ ਬਣਦਾ ਕਿ ਅਸੀਂ ਪੰਜਾਬ ਦੇ ਬਾਸ਼ਿੰਦੇ ਹੋਣ ਦੇ ਨਾਂ ਤੇ ਆਪਣੇ ਪਰਿਵਾਰਾਂ ਦੇ ਨਾਲ ਤੇ ਆਪਣੇ ਜਿਹੜੇ ਭਾਈਚਾਰੇ ਨੇ ਉਹਨਾਂ ਦੇ ਨਾਲ ਖੜੀਏ। ਤੇ ਕਿਵੇਂ ਦੇਖਦੇ ਹੋ ਅੱਜ ਜੋ ਕੁਝ ਵਾਪਰਿਆ?
ਪਹਿਲੀ ਗੱਲ ਤਾਂ ਚਲੋ ਸਾਡਾ ਧੰਨਵਾਦ ਨਹੀਂ, ਸਾਡਾ ਫਰਜ਼ ਬਣਦਾ ਪਹਿਲ ਦੇ ਆਧਾਰ ਤੇ ਸਾਡੇ ਜੇ ਭਰਾਵਾਂ ਨਾਲ ਕਿਸੇ ਨਾਲ ਧੱਕਾ ਹੁੰਦਾ, ਉੱਥੇ ਸਾਰਿਆਂ ਨੂੰ ਖੜਨਾ ਚਾਹੀਦਾ। ਜ਼ਰੂਰੀ ਨਹੀਂ ਵੀ ਅਸੀਂ ਹਰੇਕ ਬੰਦਾ ਹੀ ਬਹਾਨਾ ਆਪਦੇ ਆਪ ਨੂੰ ਸਮਝੇ। ਇਹ ਨਹੀਂ ਹੈਗਾ ਮੰਨ ਲਾ ਵੀ ਉਹ ਕਵੇ ਯਾਰ ਫਲਾਨੇ ਨੂੰ ਕਹਿ ਦਈਏ, ਢਿਉਂਕੇ ਨੂੰ ਕਹਿ ਦਈਏ, ਆਪਦੀ ਮਾੜੀ ਮੋਟੀ ਜੁਰਤ ਰੱਖਿਆ ਕਰੋ। ਨੰਬਰ 2 ਤੇ ਇਹ ਬੜੀ ਦੁੱਖ ਬੜਾ ਹੁੰਦਾ ਜਿੱਦਾਂ ਬਾਈ ਜੀ ਹੁਣਾਂ ਦਾ ਅੱਜ ਮੈਸੇਜ ਲੱਗਿਆ ਹਨਾ ਵੀ ਯਾਰ ਉਹ ਅੱਧਾ ਕੁ ਕਿੱਲਾ ਪੈਲੀ ਦਾ ਤੇ ਉਹ ਵੀ ਪੈਸੇ ਇਹਨਾਂ ਨੇ ਬਾਈ ਹੁਣਾਂ ਨੇ ਵਿਆਜ ਤੇ ਚੱਕੇ, ਤੇ ਉਹ ਮੁੰਡਾ ਵਿਚਾਰਾ ਉਹ ਦੱਸਦਾ ਵੀ ਮੈਨੂੰ ਨੀਂਦ ਨਹੀਂ ਆਉਂਦੀ ਕਈ ਵਾਰੀ, ਐਡੀ ਵਧੀਆ ਉਹਦੀ ਸਿਹਤ ਆ, ਗੱਭਰੂ ਜਵਾਨ, ਕੱਦ ਵੇਖ ਲਓ ਮੁੰਡੇ ਦਾ ਕਿੱਡਾ ਹਨਾ। ਤੇ ਵੀ ਇਹ ਵੀ ਵਿਚਾਰਾ ਇੱਕ ਤਾਂ ਆਪਾਂ ਪੈਸੇ ਗਵਾ ਲੈਨੇ, ਫਿਰ ਟੈਨਸ਼ਨਾਂ ਜਾਂ ਮੁੜ ਕੇ ਕੱਲ੍ਹ ਨੂੰ ਕੋਈ ਨਾ ਕੋਈ ਸਾਡਾ ਧੀ ਪੁੱਤ ਸੁਸਾਈਡ ਕਰ ਲੈਂਦਾ। ਇਸ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਵੀ ਜੇ ਸਾਡਾ ਨਹੀਂ ਕਿਤੇ ਹੱਥ ਅੜਦਾ, ਆਪਾਂ ਇੱਥੇ ਹੀ ਕੋਈ ਨਾ ਕੋਈ ਕੰਮ ਕਾਰਜ ਕਰ ਲਈਏ। ਨੰਬਰ 2 ਤੇ ਜੇ ਅਸੀਂ ਜਾਣਾ ਹੀ ਚਾਹੁੰਦੇ ਆ ਆਪਾਂ ਵੀ ਨਹੀਂ ਸਾਡਾ ਸਰਦਾ, ਤੇ ਫਿਰ ਅਸੀਂ ਕੀ ਕਰੀਏ, ਉਹਨੂੰ ਪੜਤਾਲ ਚੰਗੀ ਤਰ੍ਹਾਂ ਕਰਕੇ ਵੀ ਸਾਡਾ ਵੀਜ਼ਾ ਆਊਗਾ ਜਾਂ ਕਿੱਦਾਂ ਆਊਗਾ, ਕਿਵੇਂ ਆਊਗਾ, ਪੂਰੀ ਉਹਦੀ ਪੈਰਵਾਈ ਕਰਕੇ ਹੀ ਫੇਰ ਕਦਮ ਚੱਕੀਏ। ਕਿਉਂਕਿ ਹੁਣ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ, ਪਿਛਲੇ ਮਹੀਨੇ ਵੀ ਆਪਾਂ ਚੰਡੀਗੜ੍ਹ ਉੱਥੋਂ ਰੁਦਰਾਕਸ਼ ਵਾਲਿਆਂ ਤੋਂ ਪੈਸੇ ਲਏ, 8 ਲੱਖ ਰੁਪਈਆ ਉਹਨਾਂ ਤੋਂ ਕਢਵਾਇਆ ਉਹ ਪਰਿਵਾਰ ਨੂੰ, ਕਿਉਂਕਿ ਉਹਨਾਂ ਨੇ ਦੇਣੇ ਨਹੀਂ ਸੀ। ਏਜੰਟਾਂ ਦਾ ਇਹ ਹੁੰਦਾ, ਏਜੰਟਾਂ ਕੋਲੋਂ ਪਹਿਲੀ ਗੱਲ ਤਾਂ ਗਏ ਪੈਸੇ ਮੁੜਦੇ ਨਹੀਂ, ਜੇ ਮੁੜਦੇ ਆ ਤੇ ਪੂਰੇ ਨਹੀਂ ਮੁੜਦੇ। ਹੁਣ ਇਹਨਾਂ ਦੀ ਜੇ ਅੱਜ ਵੀ ਆਪਾਂ ਪੈਸੇ ਲਏ ਤਾਂ ਛਿੱਤਰ ਨਾਲ ਲਏ ਨਹੀਂ, ਪੈਸੇ ਦਿੰਦੇ ਨਹੀਂ ਸੀ ਅਗਲੇ। ਠੀਕ ਆ, ਫਿਰ ਵੀ ਉਹਦੇ ਚੋਂ ਕਟੌਤੀ ਕਰਦੇ ਸੀ, ਤੁਹਾਨੂੰ ਵੀ ਪਤਾ। ਅਖੀਰੀ ਮਰਦਿਆਂ ਮਰਾਉਂਦਿਆਂ ਨੇ ਫਿਰ ਵੀ 1000 ਰੁਪਈਆ ਰੱਖ ਲਿਆ ਸੀ ਤਾਂ ਆਪਾਂ 1000 ਰੁਪਈਆ ਵੀ ਅਗਲੇ ਤੋਂ ਲਿਆ। ਠੀਕ ਆ, ਫਿਰ ਆਪਾਂ ਮੋਗੇ ਵੀ ਇੱਕ ਏਜੰਟ ਤੋਂ ਪੈਸੇ ਮੁੜਵਾਏ ਕਰੇ ਸੀ। ਬਹੁਤ ਸਾਰੇ ਇਹੋ ਜਿਹੇ ਆਪਣੇ ਕੋਲੇ ਆਉਂਦੇ ਆ, ਪਰ ਆਪਣੀ ਵੀ ਅੱਜ ਤੱਕ ਇਹ ਆ, ਕਈ ਬੰਦੇ ਦੇਖ ਕੇ ਸੋਚਦੇ ਹੋਣੇ ਵੀ ਯਾਰ ਸ਼ਾਇਦ ਚੱਟੇ ਪਾਈ ਖੜੇ ਆ, ਸ਼ਾਇਦ ਰੁਪਈਏ ਰੁਪਈਏ ਲੈਂਦੇ ਹੋਣ। ਮੈਂ ਕਹਿੰਦਾ ਅੱਜ ਤੱਕ ਕਿਸੇ ਕੋਲੋਂ ਚਾਹ ਦਾ ਕੱਪ ਨਹੀਂ ਪੀਤਾ। ਆਪਣਾ ਵੀ ਪਿੱਛੇ ਜੇ ਮਸਲਾ ਸੀਗਾ ਹਨਾ ਕੋਈ, ਮੇਰਾ ਇਹ ਅਸੂਲ ਆ, ਮੈਂ ਇਹ ਪੈਸੇ ਲੈਣੇ ਤਾਂ ਦੂਰ ਦੀ ਗੱਲ ਆ, ਜੇ ਕਿਸੇ ਨਾਲ ਜਾ ਕੇ ਗਾਉਂ ਉਹਦੇ ਕੋਲੋਂ ਕਦੇ 10 ਰੁਪਏ ਦਾ ਕਿਤੇ ਚਾਹ ਦਾ ਕੱਪ ਨਹੀਂ ਪੀਤਾ ਹੋਊ, ਆਪਦੇ ਕੋਲੋਂ ਤੇਲ ਫੂਕ ਕੇ ਭਾਵੇਂ ਚੱਲ ਜੀਏ। ਤਾਂ ਬਾਈ ਹੁਣਾਂ ਨੂੰ ਵੀ ਪੁੱਛ ਲਓ, ਮਾੜੀ ਜੀ ਕਰਾ ਦਿਓ ਗੱਲ ਵੀ ਬਾਈ ਜੀ ਤੁਹਾਡੇ ਕੋਲੋਂ ਕੋਈ ਖਰਚਾ ਲਿਆ ਹੋਵੇ, ਅਸੀਂ ਚਾਹ ਪਾਣੀ ਪੀਤਾ ਹੋਵੇ ਜਾਂ ਰੋਟੀ।
ਨਹੀਂ ਜੀ ਨਹੀਂ, ਸਾਡੇ ਕੋਲੋਂ ਕੋਈ ਇਹਨਾਂ ਨੇ ਚਾਹ ਪਾਣੀ ਤੱਕ ਨਹੀਂ ਪੀਤਾ, ਚਾਹ ਤੇ ਬਹੁਤ ਦੂਰ ਦੀ ਗੱਲ ਹੈ, ਪਾਣੀ ਵੀ ਨਹੀਂ ਪੀਤਾ ਇਹਨਾਂ ਨੇ।
ਨਹੀਂ ਜੀ, ਕੋਈ ਗੱਲ ਨਹੀਂ, ਇਹਨਾਂ ਨੇ ਬਸ ਪੈਸੇ ਮੁੜਾਤੇ ਆ, ਚਲੋ ਵਧੀਆ, ਬਾਕੀ ਕੋਈ ਚਾਹ ਪਾਣੀ ਨਹੀਂ ਕੀਤਾ ਇਹਨਾਂ ਨੇ। ਬਹੁਤ ਬਹੁਤ ਵਧੀਆ ਲੱਗਿਆ।
ਇਸੇ ਕਰਕੇ ਵੀ ਆਪਦਾ ਖਿਆਲ ਰੱਖਿਆ ਕਰੋ ਥੋੜਾ, ਉਨੀ ਕੁ ਸਾਡੇ ਕੋਲੇ ਪੂੰਜੀ ਅੱਜ ਕੱਲ੍ਹ ਤਾਂ ਸਾਡੇ ਸਾਰੇ ਬੜੀ ਉਹ ਬਾਈ ਹੁਣਾਂ ਨੂੰ ਟੈਨਸ਼ਨ ਸੀਗੀ, ਭਰਾ ਨੂੰ ਸਾਡੇ ਨੂੰ ਹਨਾ। ਇਸ ਕਰਕੇ ਥੋੜਾ ਜਿਹਾ ਤਸੱਲੀ ਨਾਲ ਰਿਹਾ ਕਰੋ। ਜੇ ਕਿਸੇ ਦੇ ਫਿਰ ਵੀ ਏਜੰਟਾਂ ਜੁੰਟਾਂ ਵੱਲ ਪੈਸੇ ਹੈਗੇ ਆ, ਕਰੜੇ ਹੱਥੀ ਜੁੱਤੀ ਲੈ ਕੇ ਦਾਲੇ ਹੋ ਜਾ ਕਰੋ ਅਗਲੇ ਦੇ, ਉਹਨਾਂ ਦੀ ਕੀ ਹਸਤੀ ਪੈਸੇ ਨਾ ਦੇਣ ਹਨਾ। ਉਹ ਆਪਾਂ ਨੂੰ ਪਤਾ ਹੀ ਆ ਵੀ ਉਹ ਚੰਡੀਗੜ੍ਹ ਵਾਲੇ ਖਾਸ ਕਰਕੇ ਤਾਂ ਕਿਸੇ ਨੂੰ ਰੁਪਈਏ ਦਿੰਦੇ ਨਹੀਂ, ਕਿਉਂਕਿ ਇਹਨਾਂ ਦੇ ਅੱਗੇ ਹਫ਼ਤੇ ਜਾਂਦੇ ਆ।
8 ਲੱਖ ਰੁਪਈਆ ਕੋਈ ਦੇਣਾ, ਉਹ ਵੀ ਉਹਨਾਂ ਦੇ ਖਾਲਾ ਜੀ ਦਾ ਵਾਲੇ ਅੱਜ ਦੇ ਦੇਣੇ, ਕੱਲ੍ਹ ਦੇ ਦੇਣੇ, ਇਹ ਵੀ ਤਾਂ ਕਰਦੇ ਹੀ ਸੀਗੇ ਵੀ ਭਾਈ ਸਾਨੂੰ ਟਾਈਮ ਦੇ ਦਿਓ ਥੋੜ੍ਹਾ ਜਿਹਾ। ਤੇ ਉਹਨਾਂ ਨੂੰ ਇੱਕੇ ਗੱਲ ਕਹੀ ਵੀ ਐਡੀ ਫਰਮ ਹੋ ਕੇ ਜੇ ਇਹ ਮਾਤੜ ਬੰਦੇ ਤੁਹਾਨੂੰ ਲੱਖ ਰੁਪਈਆ ਲਿਆ ਕੇ ਦੇ ਸਕਦੇ ਆ, ਤੇ ਤੁਹਾਡੀ ਐਡੀ ਫਰਮ 17 ਸੈਕਟਰ ਚੰਡੀਗੜ੍ਹ ਦੇ ਵਿੱਚ ਤੁਹਾਡਾ ਦਫ਼ਤਰ ਹੋਵੇ, ਹੈ ਮੇਰੇ ਖਿਆਲ ਲੱਖ 1.5 ਲੱਖ ਰੁਪਈਆ ਦਾ ਇਹਨਾਂ ਦਾ ਰੈਂਟ ਹੀ ਹੋਣਾ ਘੱਟ ਤੋਂ ਘੱਟ ਨਹੀਂ ਤਾਂ। ਤੇ ਵੀ ਤੁਸੀਂ ਉਹ ਲੱਖ ਰੁਪਈਆ ਤੁਹਾਨੂੰ ਦੇਣਾ ਔਖਾ ਤੇ ਉਹ ਬੰਦਿਆਂ ਨੇ ਦੇਤਾ। ਵੀ ਬੇਵਕੂਫ ਤੁਸੀਂ ਨਾ ਬਣਾਓ, ਕਿਸੇ ਹੋਰ ਨੂੰ ਬਣਾਓ। ਫਿਰ ਇਸੇ ਕਰਕੇ 10 ਮਿੰਟ 15 ਮਿੰਟ ਰੁਕ ਜਾਓ, ਅੱਧੇ ਘੰਟੇ ਦੇ ਵਿੱਚ ਵਿੱਚ ਆ ਜਿਹੜੀ ਇਹਨਾਂ ਦੀ ਸਾਰੀ ਪੇਮੈਂਟ ਆ ਜਿਹੜੀ ਮੁੜ ਕੇ ਉਹ ਕਰਾਈ, ਕਿਉਂਕਿ ਉਹ ਆਪਾਂ ਅੜੇ ਕਰਕੇ ਉਹਨਾਂ ਦੇਤੀ ਵਾਹਿਗੁਰੂ। ਬਾਕੀ ਇਹ ਸਾਡੀ ਕੋਈ ਔਕਾਤ ਨਹੀਂ ਹੈਗੀ ਵੀ ਅਸੀਂ ਪੈਸੇ ਦਵਾਤੇ ਆ ਜਾਂ ਅਸੀਂ ਉਹ ਕਰਤਾ। ਪਰਮਾਤਮਾ ਨੇ ਸਾਡੀ ਡਿਊਟੀ ਲਾਈ, ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਤੇ ਮਹਾਰਾਜ ਨੇ ਬਾਂਹ ਫੜੀ ਸਾਡੀ, ਠੀਕ ਆ, ਉਹਨੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਉਸ ਵਾਹਿਗੁਰੂ ਦਾ ਓਟ ਆਸਰਾ ਸੀਗਾ, ਮਾਲਕ ਦਾ ਸ਼ੁਕਰਾਨਾ ਜਿਹੜਾ ਇਹਨਾਂ ਦਾ ਕਾਰਜ ਅੱਜ ਨਿਬੜਿਆ। ਤੇ ਸਾਡੀ ਤਾਂ ਉਹਨਾਂ ਨੇ ਨੌਕਰ ਆ ਉਸ ਮਾਲਕ ਦੇ ਚਾਕਰ ਆ ਭਾਈ, ਉਹਦੀ ਹਾਜ਼ਰੀ ਭਰਨ ਆਏ ਅਸੀਂ ਤਾਂ ਕੰਮ ਹੋ ਗਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਈ ਜੀ, ਜਿਹੜਾ ਚੰਡੀਗੜ੍ਹ ਗਿਣਿਆ ਜਾਂਦਾ ਹੈ ਤਾਂ ਇਹ immigration ਵਾਲੇ ਟਰੈਵਲ ਏਜੰਟਾਂ ਦੀ ਹੱਬ ਗਿਣਿਆ ਜਾਂਦਾ, ਤਾਂ ਸਭ ਤੋਂ ਵੱਧ ਕਿਤੇ ਨਾ ਕਿਤੇ ਜੇ ਠੱਗੀਆਂ ਟਰੈਵਲ ਏਜੰਟਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਤੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੀ ਜ਼ਿਆਦਾਤਰ ਕੀਤੀਆਂ ਜਾਂਦੀਆਂ। ਇਹ ਜਿਹੜਾ ਪਰਿਵਾਰ ਦੇਖ ਰਹੇ ਹੋ, ਮੌਜੂਦ ਇਹਨਾਂ ਨੇ 1 ਲੱਖ ਰੁਪਇਆ ਵਿਆਜ ਦੇ ਉੱਪਰ ਚੱਕਦੇ ਨੇ, ਕੋਈ 5 ਰੁਪਏ 6 ਰੁਪਏ ਦੇ ਕਰੀਬ, ਤੇ ਉਸ ਤੋਂ ਬਾਅਦ 4 ਤੋਂ 5 ਮਹੀਨੇ ਇਹਨਾਂ ਦੇ ਖਰਾਬ ਕੀਤੇ ਜਾਂਦੇ ਆ। ਤੇ ਅੱਜ ਤਮਾਮ ਸਾਰੇ ਗੇੜੇ ਮਾਰਨ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਗਿੱਲ ਬਾਈ ਨੇ ਤੇ ਮੈਂ ਆ ਕੇ ਜਿਹੜਾ ਸੀ ਪੰਜਾਬ ਦੇ ਬਾਸ਼ਿੰਦੇ ਹੋਣ ਦੇ ਨਾਤੇ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਤੇ ਜਿਹੜੇ ਪੈਸੇ ਨੇ ਉਹ ਵਾਪਸ ਮੁੜਵਾਏ ਨੇ। ਤੇ ਵੱਡਾ ਸਵਾਲ ਇਹ ਆ ਜਿਹੜਾ ਮੈਸੇਜ ਦੇਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਬਹੁਤ ਕੁਝ ਆ, ਪੰਜਾਬ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ, ਇਸ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਦੇ ਵੱਲੇ ਪੱਕੇ ਤੌਰ ਤੇ ਨਾ ਜਾਓ ਤੇ ਨਾ ਹੀ ਇਹੋ ਜਿਹੇ ਜਿਹੜੇ travel ajent ਨੇ ਉਹਨਾਂ ਦੇ ਸ਼ਿਕੰਜੇ ਦੇ ਵਿੱਚ ਨਾ ਫਸੋ। ਸਾਰੇ ਵੀਰਾਂ ਨੂੰ ਅਪੀਲ ਹੈ, ਅਲਰਟ ਰਹੋ, ਜਾਗਰੂਕ ਰਹੋ। ਬਾਅਦ ਵਿੱਚ ਗੇੜੇ ਮਾਰਨ ਦੇ ਨਾਲ, ਖੁਦਕੁਸ਼ੀਆਂ ਕਰਨ ਦੇ ਨਾਲੋਂ ਚੰਗਾ ਹੈ ਕਿ ਪੰਜਾਬ ਦੇ ਵਿੱਚ ਖੁਦ ਨੌਜਵਾਨ ਵੀਰ ਬਿਨਾਂ ਕਿਸੇ ਸ਼ਰਮ ਦੇ, ਬਿਨਾਂ ਕਿਸੇ ਸ਼ਰਮਾਉਣ ਦੇ ਆਪਣਾ ਕਾਰੋਬਾਰ ਕੋਈ ਨਾ ਕੋਈ ਸ਼ੁਰੂ ਕਰੋ। ਕੋਈ ਫੂਡ ਦੀ ਰੇਹੜੀ ਲਗਾ ਰਿਹਾ ਹੈ, ਕੋਈ ਕਿਸੇ ਤਰੀਕੇ ਦਾ ਕੰਮ ਕਰ ਰਿਹਾ ਹੈ ਤੇ ਨੌਜਵਾਨਾਂ ਦੇ ਵਾਸਤੇ ਵੀ ਜ਼ਰੂਰੀ ਹੈ ਕਿ ਵੱਖੋ ਵੱਖ ਆਪਣੇ ਕਾਰੋਬਾਰ ਸ਼ੁਰੂ ਕਰੋ। ਤੇ ਬਾਈ ਜੀ, ਹੁਣ ਤੁਸੀਂ ਕੀ ਸੋਚਿਆ ਕਿ ਹੁਣ ਇੱਥੇ ਕਾਰੋਬਾਰ ਸ਼ੁਰੂ ਕਰ ਰਹੇ ਹੋ ਜਾਂ ਕੁਝ ਅਜੇ ਵੀ ਕੁਝ ਸੋਚਿਆ ਜਾਣ ਦਾ ਕਿਤੇ?
ਨਹੀਂ ਨਹੀਂ, ਹੁਣ ਨਹੀਂ ਕਿਤੇ ਜਾਣਾ, ਹੁਣ ਇੱਥੇ ਹੀ ਕੋਈ ਆਪਣਾ ਹਾਂਜੀ ਹਾਂਜੀ, ਇੱਥੇ ਕਰਾਂਗੇ ਕੋਈ ਨਾ ਕੋਈ।
ਤੇ ਬਿਲਕੁਲ ਖਾਸ ਕਰ ਇਹ ਪੰਜਾਬ ਦੇ ਬਾਸ਼ਿੰਦਿਆਂ ਨੂੰ ਅਪੀਲ ਹੈ ਤੇ ਅੱਗੇ ਵੀ ਪੰਜਾਬ ਦੇ ਲੋਕਾਂ ਦੀ ਹਮਾਇਤ ਦੇ ਵਿੱਚ ਇਸੇ ਤਰੀਕੇ ਦੇ ਨਾਲ ਵਚਨਬੱਧ ਰਹਾਂਗੇ। ਧੰਨਵਾਦ।